ਪੰਜ ਸੌ ਸਾਲ ਪਹਿਲਾਂ ਜਦੋਂ ਧਰਮ ਦੀਆਂ ਸਰਹੱਦਾਂ ਪੂਰੀ ਤਰ੍ਹਾਂ ਸਖਤ ਸੀ, ਇੱਕ ਅਜਿਹਾ ਮਨੁੱਖ ਤੁਰਿਆ ਜਿਸ ਨੇ ਸਰਹੱਦਾਂ ਨੂੰ ਲਕੀਰਾਂ ਵਾਂਗ ਦੇਖਿਆ ਹੀ ਨਹੀਂ। ਉਹ ਜਿੱਥੇ ਵੀ ਗਿਆ, ਉਸ ਨੂੰ ਲੋਕਾਂ ਨੇ ਆਪਣੀ ਭਾਸ਼ਾ ਵਿੱਚ ਸਮਝਿਆ ਤੇ ਆਪਣੇ ਧਰਮ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਹਰੇਕ ਨੇ ਉਹਨਾਂ ਨੂੰ ਇੱਕ ਨਵਾਂ ਨਾਮ ਦੇ ਦਿੱਤਾ। ਕਿਸੇ ਨੇ ਉਹਨਾਂ ਨੂੰ ਪੀਰ ਆਖ ਕੇ ਬੁਲਾਇਆ ਤੇ ਕਿਸੇ ਨੇ ਉਹਨਾਂ ਨੂੰ ਰਿਸ਼ੀ ਆਖ ਕੇ ਬੁਲਾਇਆ, ਕਿਸੇ ਨੇ ਉਹਨਾਂ ਨੂੰ ਵਲੀ ਆਖਿਆ ਤੇ ਕਿਸੇ ਨੇ ਉਹਨਾਂ ਨੂੰ ਲਾਮਾ ਆਖਿਆ। ਪਰ ਉਸ ਇਨਸਾਨ ਨੇ ਕਦੇ ਵੀ ਆਪਣੀ ਪਹਿਚਾਣ ਨਾ ਬਦਲੀ। ਉਹਨਾਂ ਦਾ ਸੰਦੇਸ਼ ਇੱਕ ਹੀ ਸੀ ਕਿ ਰੱਬ ਇੱਕ ਆ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਕੱਲਾ ਇਹ ਨਹੀਂ ਸਮਝਾਂਗੇ ਕਿ Guru Nanak Dev Ji ਕਿਹੜੇ-ਕਿਹੜੇ ਦੇਸ਼ ਗਏ। ਅਸੀਂ ਅੱਜ ਇਸ ਵੀਡੀਓ ਵਿੱਚ ਇਹ ਵੀ ਦੇਖਾਂਗੇ ਕਿ ਉਹਨਾਂ ਨੂੰ ਕਿਹੜੇ-ਕਿਹੜੇ ਨਾਮਾਂ ਨਾਲ ਜਾਣਿਆ ਗਿਆ। ਬਾਰਾਂ ਦੇਸ਼, ਬਾਰਾਂ ਵੱਖਰੇ ਨਾਮ, ਪਰ ਰੌਸ਼ਨੀ ਇੱਕ ਹੀ ਸੀ। ਸ਼ਾਇਦ ਅੱਜ ਤੱਕ ਤੁਸੀਂ Guru Nanak Dev Ji ਨੂੰ ਇੱਕ ਹੀ ਪਹਿਚਾਣ ਨਾਲ ਜਾਣਦੇ ਹੋ, ਪਰ ਅੱਜ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ ਦੁਨੀਆ ਨੇ ਉਹਨਾਂ ਨੂੰ ਆਪਣੇ ਦਿਲ ਵਿੱਚ ਕਿਵੇਂ ਵਸਾਇਆ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਜਾਣਕਾਰੀ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਕਿਸੇ ਨੂੰ Guru Nanak Dev Ji ਦੇ ਬਾਰਾਂ ਨਾਮਾਂ ਬਾਰੇ ਪਤਾ ਲੱਗ ਸਕੇ। ਜਦੋਂ Guru Nanak Dev Ji ਸ਼੍ਰੀਲੰਕਾ ਵਿੱਚ ਪਹੁੰਚਦੇ ਆ, ਉਹਨਾਂ ਨੂੰ ਉੱਥੇ ਨਾਨਕਚਾਰੀਆ ਨਾਮ ਨਾਲ ਜਾਣਿਆ ਜਾਂਦਾ। ਤਿੱਬਤ ਤੇ ਲੇਹ ਦੇ ਲੋਕ ਉਹਨਾਂ ਨੂੰ ਨਾਨਕ ਲਾਮਾ ਦੇ ਨਾਮ ਨਾਲ ਜਾਣਦੇ ਆ। ਸਿੱਕਮ ਤੇ ਭੂਟਾਨ ਦੇ ਲੋਕ ਉਹਨਾਂ ਨੂੰ ਗੁਰੂ ਰਿਪੋਂਛੇ ਨਾਮ ਨਾਲ ਜਾਣਦੇ ਆ। ਨੇਪਾਲ ਦੇ ਲੋਕ Guru Nanak Dev Ji ਨੂੰ ਨਾਨਕ ਰਿਸ਼ੀ ਆਖ ਕੇ ਬੁਲਾਉਂਦੇ ਸੀ। ਜਦੋਂ Guru Nanak Dev Ji ਬਗਦਾਦ ਤੇ ਇਰਾਕ ਵਿੱਚ ਪਹੁੰਚਦੇ ਆ, ਉਹਨਾਂ ਨੂੰ ਉੱਥੋਂ ਦੇ ਲੋਕਾਂ ਦੁਆਰਾ ਗੁਰੂ ਨਾਨਕ ਤੇ ਨਾਨਕ ਪੀਰ ਆਖ ਕੇ ਬੁਲਾਇਆ ਗਿਆ। ਮੱਕਾ ਤੇ ਸਾਊਦੀ ਅਰਬ ਦੇ ਲੋਕ ਉਹਨਾਂ ਨੂੰ ਵਲੀ ਹਿੰਦ ਦੇ ਨਾਮ ਨਾਲ ਵੀ ਜਾਣਦੇ ਆ। ਇਸ ਤੋਂ ਬਾਅਦ ਮਿਸਰ ਦੇ ਲੋਕ ਉਹਨਾਂ ਨੂੰ ਨਾਨਕ ਵਲੀ ਆਖਦੇ ਆ। ਇਸ ਤੋਂ ਬਾਅਦ Guru Nanak Dev Ji ਰੂਸ ਪਹੁੰਚਦੇ ਆ ਤੇ ਉਹਨਾਂ ਨੂੰ ਨਾਨਕ ਕਦਮਦਾਰ ਵੀ ਆਖਿਆ ਗਿਆ। ਅਫਗਾਨਿਸਤਾਨ ਵਿੱਚ Guru Nanak Dev Ji ਨੂੰ ਪੀਰ ਬਾਲਗਦਾਨ ਵੀ ਆਖਿਆ ਗਿਆ। ਚੀਨ ਦੇ ਲੋਕ Guru Nanak Dev Ji ਨੂੰ ਬਾਬਾ ਫੂਸਾ ਦੇ ਨਾਮ ਨਾਲ ਜਾਣਦੇ ਆ। ਅਸਾਮ ਦੇ ਲੋਕ Guru Nanak Dev Ji ਨੂੰ ਭਗਤ ਨਾਨਕ ਦੇ ਨਾਮ ਨਾਲ ਜਾਣਦੇ ਆ। ਪਾਕਿਸਤਾਨ ਦੇ ਲੋਕ ਬਾਬਾ ਨਾਨਕ ਦੇ ਨਾਮ ਨਾਲ ਜਾਣਦੇ ਆ। ਜਿੱਥੇ-ਜਿੱਥੇ Guru Nanak Dev Ji ਦੇ ਪੈਰ ਪਏ, ਉੱਥੇ-ਉੱਥੇ ਲੋਕਾਂ ਨੇ ਆਪਣੇ ਅਨੁਸਾਰ ਉਹਨਾਂ ਨੂੰ ਨਾਮ ਦਿੱਤੇ, ਪਰ ਉਹਨਾਂ ਦੀ ਬਾਣੀ ਦਾ ਅਰਥ ਨਹੀਂ ਬਦਲਿਆ। ਰੱਬ ਇੱਕ ਹੈ, ਮਨੁੱਖਤਾ ਇੱਕ ਹੈ। ਸ਼ਾਇਦ ਇਸੇ ਲਈ ਦੁਨੀਆ ਨੇ ਉਹਨਾਂ ਨੂੰ ਵੰਡਿਆ ਨਹੀਂ, ਸਗੋਂ ਆਪਣਾ ਬਣਾ ਲਿਆ। ਇਸੇ ਲਈ ਕਿਹਾ ਜਾਂਦਾ ਹੈ ਕਿ Guru Nanak Dev Ji ਸਿਰਫ ਸਿੱਖਾਂ ਦੇ ਨਹੀਂ, ਸਗੋਂ ਸਾਰੀ ਦੁਨੀਆ ਦੇ ਨਾਨਕ ਸੀ।
ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇ ਚੰਗੀ ਲੱਗੀ, ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਇਹ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਦਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।